ਪੁਲਿਸ ਨੂੰ ਕਾਨੂੰਨ ਦੇ ਰਖਵਾਲੇ ਕਿਹਾ ਜਾਂਦਾ ਹੈ, ਪਰ ਜੇਕਰ ਪੁਲਿਸ ਵਾਲੇ ਹੀ ਕਾਨੂੰਨ ਤੋੜਨ ਲੱਗ ਜਾਣ ਤਾਂ ਆਮ ਲੋਕਾਂ ਤੋਂ ਕੀ ਉਮੀਦ ਕੀਤੀ ਜਾ ਸਕਦੀ ਹੈ? ਪਹਿਲਾਂ ਵੀ ਕਈ ਵਾਰੀ ਅਜਿਹੇ ਮਾਮਲੇ ਸਾਹਮਣੇ ਆਏ ਨੇ ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਆਪਣੀ ਕਾਨੂੰਨੀ ਹੱਦ ਤੋਂ ਬਾਹਰ ਜਾ ਕੇ ਕਾਰਵਾਈਆਂ ਕਰਦੇ ਨੇ ਤੇ ਤਾਜ਼ਾ ਮਾਮਲਾ ਪਟਿਆਲੇ ਤੋਂ ਸਾਹਮਣੇ ਆਇਆ ਹੈ। ਪਟਿਆਲੇ ਦੇ ਮਾਲ ਰੋਡ ਦੇ ਉੱਤੇ ਪਟਿਆਲਾ ਦੇ ਵਕੀਲਾਂ ਦੇ ਵੱਲੋਂ ਅੱਜ ਪੰ- ਪਟਿਆਲਾ ਪੁਲਿਸ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਿਸ ਦਾ ਕਾਰਨ ਇਹ ਹੈ ਕਿ ਵਕੀਲਾਂ ਨੇ ਇਹ ਸ਼ਿਕਾਇਤ ਕੀਤੀ ਹੈ ਕਿ ਪੁਲਿਸ ਮੁਲਾਜ਼ਮ ਉਹਨਾਂ ਦੇ ਚੈਂਬਰ ਦੇ ਵਿੱਚੋਂ ਹੀ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਜਦਕਿ ਉਹ ਵਿਅਕਤੀ ਉਹਨਾਂ ਦੇ ਚੈਂਬਰ ਦੇ ਵਿੱਚ ਜ਼ਮਾਨਤ ਦੇ ਲਈ ਆਇਆ ਸੀ। ਵਕੀਲਾਂ ਦਾ ਕਹਿਣਾ ਹੈ ਕਿ ਅਜਿਹਾ ਕੋਈ ਵੀ ਕਾਨੂੰਨ ਨਹੀਂ ਜਿਹੜਾ ਇਹ ਕਹਿੰਦਾ ਹੋਵੇ ਕਿ ਕੋਈ ਵਿਅਕਤੀ ਅਗਰ ਵਕੀਲ ਦੇ ਕੋਲੇ ਜ਼ਮਾਨਤ ਕਰਾਉਣ ਗਿਆ ਤਾਂ ਉਸ ਨੂੰ ਪੁਲਿਸ ਅਰੈਸਟ ਕਰ ਸਕਦੀ ਹੈ, ਜਿਸ ਕਰਕੇ ਵਕੀਲਾਂ ਦੇ ਵੱਲੋਂ ਹੁਣ ਪੁਲਿਸ ਦੀ ਇਸ ਕਾਰਵਾਈ ਨੂੰ ਗੈਰ ਕਾਨੂੰਨੀ ਦੱਸਿਆ ਜਾ ਰਿਹਾ ਹੈ ਅਤੇ ਪੁਲਿਸ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵਕੀਲਾਂ ਦਾ ਕਹਿਣਾ ਹੈ ਕਿ ਉਹ ਇਸ ਤੋਂ ਬਾਅਦ ਐਸਐਸਪੀ ਪਟਿਆਲਾ ਦੇ ਕੋਲੇ ਪੇਸ਼ ਹੋ ਕੇ ਵੀ ਆਪਣਾ ਮੰਗ ਪੱਤਰ ਰੱਖਣਗੇ।
ਮੇਰਾ ਨਾਮ ਐਡਵੋਕੇਟ ਹਿਮਾਂਸ਼ੂ ਗਿਰਧਰ ਹੈ ਜੀ। ਮੇਰਾ ਚੈਂਬਰ ਹੈ ਉਰੇ ਪੰਜ ਸੌ ਉਣਹੱਤਰ।
ਅੱਛਾ ਜੀ।
ਤੇ ਇਹਨਾਂ ਦਾ ਹਸਬੈਂਡ ਮੇਰੇ ਕੋਲ ਸਵੇਰੇ ਬੇਲ ਲਵਾਉਣ ਆਇਆ ਸੀਗਾ ਐਂਟੀਸਪੇਟਰੀ, ਤੇ ਮੈਂ ਕੋਰਟ ਦੇ ਵਿੱਚ ਵਰਕ ਕਰ ਰਿਹਾ ਸੀਗਾ। ਆਫਟਰ that ਮੈਨੂੰ ਪਤਾ ਚੱਲਿਆ, ਮੈਨੂੰ ਕਾਲ ਆਈ ਮੇਰੇ ਇੱਕ ਹੋਰ ਕਲਾਇੰਟ ਦੀ ਚੈਂਬਰ ਚੋਂ ਕਿ ਤੁਹਾਡਾ ਚੈਂਬਰ 'ਚ ਪੁਲਿਸ ਵਾਲੇ ਧੱਕੇ ਨਾਲ ਵੜ ਗਏ, ਉਸ ਤੋਂ ਬਾਅਦ ਤੁਹਾਡੇ ਬੰਦੇ ਦੀ ਅਰੈਸਟ ਵੀ ਕਰਕੇ ਲੈ ਗਏ ਤੇ ਕਾਗਜ਼ ਵੀ ਚੱਕ ਕੇ ਲੈ ਗਏ।
ਕਿਸ ਚੀਜ਼ ਕੇਸ 'ਚ ਸੀਗਾ ਜੀ ਬੰਦਾ?
ਉਹ ਉਹਦਾ ਕੋਈ ਚਾਰ ਸੌ ਵੀਹ ਦਾ ਮੈਟਰ ਚੱਲਦਾ ਸੀ ਪੁਰਾਣਾ, ਉਹਦੇ 'ਚ ਬੇਲ ਵਗੈਰਾ ਉਹਦੀ ਜੰਪ ਹੋਈ ਵੀ ਸੀ, ਉਹਦੀ ਐਂਟੀਸਪੇਟਰੀ ਬੇਲ ਲਵਾਉਣ ਆਇਆ ਸੀਗਾ।
ਹੂੰ ਤੇ ਕਿੱਦਾਂ ਦੇਖਦੇ ਹੋ ਫਿਰ ਪੁਲਿਸ ਦੀ ਕਾਰਵਾਈ ਨੂੰ?
ਦੇਖਦੇ ਹਾਂ, ਲੈਟਰ ਸੀ ਅਸੀਂ ਐਪਲੀਕੇਸ਼ਨਾਂ ਦਿੱਤੀਆਂ, ਆਪਣੀ ਬਾਰ ਨੂੰ ਵੀ ਦਿੱਤੀਆਂ, ਤੇ ਦੇਖਦੇ ਹਾਂ ਜਿਵੇਂ ਵੀ ਹੋਏਗਾ ਅੱਗੇ। ਐਪਲੀਕੇਸ਼ਨਸ ਦਿੱਤੀਆਂ, ਸੀਸੀਟੀਵੀ ਫੁਟੇਜ ਅਸੀਂ ਕਢਾ ਲਈ ਹੈ ਤੇ ਸੀਸੀਟੀਵੀ ਫੁਟੇਜ ਤੁਹਾਨੂੰ ਵੀ ਦੇ ਦਾਂਗੇ।
ਹੂੰ।
ਅਸੀਂ ਚੈਂਬਰ ਦੇ ਵਿੱਚ ਵੜ ਰਹੇ ਹਾਂ ਔਰ ਬੰਦੇ ਨੂੰ ਜ਼ਬਰਦਸਤੀ ਚੱਕ ਕੇ ਲੈ ਕੇ ਜਾ ਰਹੇ ਹਾਂ ਚੈਂਬਰ ਦੇ ਵਿੱਚੋਂ ਇਲੀਗਲੀ।
ਤੇ ਤੁਸੀਂ ਇੱਥੇ ਵਕੀਲ ਹੋ, ਤੁਹਾਡਾ ਇਹ ਜਿਹੜਾ ਸਿਸਟਮ ਹੈ ਸਾਰਾ ਹੀ ਵਕੀਲਾਂ ਦਾ ਹੈਗਾ।
ਸਰ, ਅਸੀਂ ਤਾਂ ਆਪ ਹੈਰਾਨ ਆ ਕਿ ਜੇ ਸਾਡੇ ਕੋਲ ਐਂਟੀਸਪੇਟਰੀ ਬੇਲ ਕੋਈ ਲਵਾਉਣ ਆਏਗਾ, ਅਸੀਂ ਤਾਂ ਸਕੋ- ਬਾਹਰੋਂ ਜਿੱਥੋਂ ਮਰਜ਼ੀ ਲੈ ਜਾਓ ਤੁਸੀਂ ਵੀ, ਕਾਨੂੰਨ ਦੇ ਅਗਲਾ ਜੇ ਐਂਟੀਸਪੇਟਰੀ ਬੇਲ ਦੀ ਪ੍ਰੋਵੀਜ਼ਨ ਬਣੀ ਹੈ, ਅਗਲਾ ਸਾਡੇ ਕੋਲ ਆਇਆ ਸਾਈਨ ਕਰਾਉਣ, ਤਾਂ ਸਾਨੂੰ ਆਪ ਨਹੀਂ ਪਤਾ ਵੀ ਪੁਲਿਸ ਕੋਲ ਅਥਾਰਟੀ ਕਿੱਥੋਂ ਆ ਗਈ ਵੀ ਚੈਂਬਰਾਂ ਦੇ ਵਿੱਚੋਂ ਬੰਦੇ ਚੱਕ ਕੇ ਲੈ ਕੇ ਜਾਣ ਲੱਗੇ।
ਪਹਿਲਾਂ ਵੀ ਇੱਕ ਹਾਈ ਕੋਰਟ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਇੱਕ ਮਸਲਾ ਚੱਲ ਰਿਹਾ ਕਿ ਮੋਬਾਈਲ
ਬਿਲਕੁਲ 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 ਮੈਡਮ ਸ਼ੈਲੀ ਸ਼ਰਮਾ ਸਾਡੇ ਉਹ ਵੀ ਐਡਵੋਕੇਟ ਹੈ, ਉਹਨਾਂ ਦੇ ਘਰੋਂ ਜ਼ਬਰਦਸਤੀ ਰੇਡ ਕਰਕੇ ਲੈ ਗਏ ਸੀ ਉਹਨਾਂ ਦਾ ਵੀ ਸਾਰਾ ਸਮਾਨ ਚੱਕ ਕੇ। ਦੇਖਦੇ ਹਾਂ, let us ਸੀ। ਹੁਣ ਵਕੀਲ ਭਾਈਚਾਰਾ ਨੂੰ ਅਸੀਂ ਦਿੱਤੀ ਹੈ ਆਪਣੇ ਪ੍ਰਧਾਨ ਜੀ ਨੂੰ ਐਪਲੀਕੇਸ਼ਨ, ਘੁੰਮਣ ਸਾਹਿਬ ਨੂੰ ਵੀ ਦੇਖਦੇ ਹਾਂ, let us ਸੀ ਕੀ ਐਕਸ਼ਨ ਲੈਂਦੇ ਹਾਂ।
ਹੂੰ। ਤੇ ਪੁਲਿਸ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਚਾਹੁੰਦੇ ਹੋ?
ਪੁਲਿਸ ਵਾਲੇ ਸਸਪੈਂਡ ਹੋਣੇ ਚਾਹੀਦੇ ਆ ਜੀ, ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ, ਜਿਹੜੇ ਡਾਕੂਮੈਂਟ ਲੈ ਕੇ ਗਏ ਆ ਉਹਦੀ ਰਿਕਵਰੀ ਕਰਾਉਣੀ ਚਾਹੀਦੀ ਹੈ।
ਤੁਸੀਂ ਇਸ ਬਾਬਤ ਕਿਸੇ ਉੱਚ ਅਧਿਕਾਰੀ ਨਾਲ, ਪੁਲਿਸ ਅਧਿਕਾਰੀ ਨਾਲ ਗੱਲ ਕੀਤੀ
ਉਹ ਸਾਡੇ ਪ੍ਰਧਾਨ ਜੀ ਕਰਨਗੇ ਜੀ, ਘੁੰਮਣ ਸਾਹਿਬ, ਜਿਵੇਂ ਵੀ ਉਹਨਾਂ ਨੇ ਐਕਸ਼ਨ ਲੈਣਾ ਹੋਏਗਾ ਸਾਡੇ ਪ੍ਰੈਜ਼ੀਡੈਂਟ ਨੇ। ਅਸੀਂ ਤਾਂ ਯੂਨਿਟੀ ਹੈ ਸਾਡੀ ਬਾਰ ਦੀ, ਐਡਵੋਕੇਟ ਦੀ।
ਹੂੰ।
ਦੇਖਦੇ ਹਾਂ ਕੀ ਕਰਦੇ ਹਾਂ।
ਠੀਕ ਹੈ ਜੀ। ਜੀ, ਕੀ ਨਾਮ ਹੈ ਤੁਹਾਡਾ?
ਮਨਿੰਦਰ ਕੌਰ।
ਕੀ ਨਾਮ ਹੈ ਜੀ?
ਮਨਿੰਦਰ ਕੌਰ।
ਮਨਿੰਦਰ ਕੌਰ ਜੀ, ਅੱਜ ਕੀ ਮਾਮਲਾ ਤੁਸੀਂ ਪ੍ਰੈਸ ਬੁਲਾਈ ਹੈ?
ਮੇਰੇ ਹਸਬੈਂਡ ਪਰਮਿੰਦਰ ਸਿੰਘ ਸੋਢੀ ਉਹਨਾਂ ਦੇ ਕੋਈ ਨਾ ਮੁਕੱਦਮਾ ਸੀਗਾ, ਉਹਨਾਂ ਦੀ ਜ਼ਮਾਨਤ ਹੋਈ ਸੀ ਰਿਜੈਕਟ।
ਜੀ। ਹੂੰ।
ਉਹ ਵਕੀਲ ਦੇ ਕਮ ਚੈਂਬਰ 'ਚ ਜ਼ਮਾਨਤ ਕਰਾਉਣ ਸਾਢੇ ਗਿਆਰਾਂ ਵਜੇ ਗਏ ਅਤੇ ਉਸ ਟਾਈਮ ਕੁਛ ਪੁਲਿਸ ਮੁਲਾਜ਼ਮ ਆਏ, ਉਹਨਾਂ ਨੇ ਉਹਨਾਂ ਦੇ ਚੈਂਬਰ 'ਚ ਵੜ ਕੇ ਮੇਰੇ ਪੁਲਿਸ ਮੇਰੇ ਹਸਬੈਂਡ ਨੂੰ ਉੱਥੇ ਕਿਡਨੈਪ ਕਰ ਲਿਆ। ਕਰਦੇ ਸਾਰ ਹੀ ਉਹਨਾਂ ਨੂੰ ਲੈ ਗਏ ਥਾਣੇ 'ਚ, ਸਦਰ ਥਾਣੇ 'ਚ। ਉੱਥੇ ਜਾ ਕੇ ਮੇਰੇ ਹਸਬੈਂਡ ਨੂੰ ਪੇਸ਼ ਨਹੀਂ ਕੀਤਾ ਕਾਫੀ ਦੇਰ ਬਾਅਦ। ਉਸ ਤੋਂ ਬਾਅਦ ਮੇਰੇ ਵੀ ਹੁਣ ਬੰਦਾ ਜ਼ਮਾਨਤ ਕਰਾਉਣ ਵਕੀਲਾਂ ਦੇ ਰੂਮ 'ਚ ਹੀ ਆਏਗਾ, ਚੈਂਬਰ 'ਚ ਹੀ ਆਏਗਾ, ਔਰ ਸੜਕ 'ਤੇ ਥੋੜ੍ਹੀ ਜ਼ਮਾਨਤ ਕਰਾਏਗਾ। ਜ਼ਮਾਨਤ ਤਾਂ ਸ ਚੈਂਬਰ 'ਚ ਹੀ ਹੋਏਗੀ ਨਾ, ਸੜਕ 'ਤੇ ਤਾਂ ਹੋਏਗੀ ਨਹੀਂ। ਇਹ ਤਾਂ ਕਾਨੂੰਨ 'ਤੇ ਕਾਨੂੰਨ 'ਤੇ ਬਿਲਕੁਲ ਹੀ ਉਲੰਘਣਾ ਕੀਤੀ ਜਾ ਰਹੀ ਹੈ।
ਕਿਹੜੇ ਕੇਸ 'ਚ ਤੁਹਾਡੇ ਹਸਬੈਂਡ ਨਾਮ ਨੇ?
ਚਾਰ ਸੌ ਵੀਹ ਦੇ।
ਅੱਛਾ, ਕਦੋਂ ਦਾ ਚੱਲਦਾ ਸੀ ਕੇਸ?
ਇਹ ਚਾਰ ਪੰਦਰਾਂ ਸੋਲਾਂ ਦਾ ਚੱਲ ਰਿਹਾ ਜੀ।
ਅੱਛਾ, ਤੇ ਅੱਜ ਉਹ ਪੇਸ਼ ਹੋਣ ਆਏ ਸੀਗੇ?
ਪੇਸ਼ ਹੋਣ ਇਹ ਜ਼ਮਾਨਤ ਕਰਾਉਣ ਆਏ ਸਨ।
ਅੱਛਾ, ਹਜੇ ਤੱਕ ਕੋਈ ਵੈਸੇ ਉਹਦੇ 'ਚ ਕਾਰਵਾਈ ਨਹੀਂ ਸੀ ਹੋਈ?
ਕੋਈ ਕਾਰਵਾਈ ਨਹੀਂ ਹੋਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ, ਹੁਣ ਪੁਲਿਸ ਮੁਲਾਜ਼ਮਾਂ 'ਤੇ ਕਾਰਵਾਈ ਕੀਤੀ ਜਾਵੇ ਕਾਨੂੰਨੀ। ਇਹ ਤਾਂ ਕਾਨੂੰਨ 'ਤੇ ਉਲੰਘਣਾ ਕੀਤੀ ਜਾ ਰਹੀ ਹੈ। ਕੋਈ ਵੀ ਜੇ ਕੋਈ ਜਨਤਾ ਹੈ, ਉਹ ਕਾਨੂੰਨ ਦੇ ਥਰੂ ਹੀ ਇੱਥੇ ਆਏਗੀ। ਕਾਨੂੰਨ ਨੂੰ ਮੰਨਣ ਇੱਥੇ ਕੌਣ ਆਉਂਦਾ? ਜਨਤਾ ਹੀ ਆਉਂਦੀ ਹੈ ਨਾ। ਕਾਨੂੰਨ ਜਨਤਾ ਵਾਸਤੇ, ਪੁਲਿਸ ਮੁਲਾਜ਼ਮਾਂ ਵਾਸਤੇ ਨਹੀਂ ਹੈਗਾ।